ਰੋਲ ਹੈ ਜੀ ਰੋਲ ਬਿਲਕੁਲ ਦਿਖਣਾ ਜੀ ਉਮੇਸ਼ ਜੀ ਤੁਸੀਂ ਜਿਹੜਾ ਸਵਾਲ ਕੀਤਾ ਹੈ ਉਹ ਬੜਾ ਗਜਬ ਦਾ ਹੈ ਤੇ ਮੈਂ ਕੋ ਗੱਲ ਕਰੂੰਗਾ ਵੀ ਜਿਨ੍ਹਾਂ ਨੇ ਮੈਨੂੰ ਇਸ ਕੁਰਸੀ ਤੇ ਬਿਠਾਇਆ ਹੈ ਤੇ ਐਡਾ ਵੱਡਾ ਅਹੁਦਾ ਦਿੱਤਾ ਪਹਿਲਾਂ ਤੁਹਾਨੂੰ ਦਾ ਬਹੁਤ ਬਹੁਤ ਧੰਨਵਾਦ ਇਹ ਉਹਨਾਂ ਨੂੰ ਪਤਾ ਹੀ ਹੈ ਕਿ ਜਿਸ ਬੰਦੇ ਨੂੰ ਅਸੀਂ ਬੁਲਾਇਆ ਹੈ ਪਹਿਲਾਂ ਵੀ ਗੱਲ ਹੋਈ ਸੀ ਮੈਂ ਕਿਹਾ ਜੀ ਬਲਾ ਤਾਂ ਲੋ ਪਰ ਗੱਲ ਇਹ ਹੈ ਵੀ ਮੇਰੀਆਂ ਕਈ ਗੱਲਾਂ ਤੁਹਾਨੂੰ ਮਾੜੀਆਂ ਜਿਹੀਆਂ ਲੱਗਣੀਆਂ ਤਾਂ ਮੈਨੂੰ ਹੁਣੇ ਕੱਢ ਦਿਓ ਪਰ ਆਈ ਵਿਲ ਮੇਕ ਸ਼ੋਰ ਇਹ ਜਿਸ ਕੁਰਸੀ ਤੇ ਮੈਨੂੰ ਬਿਠਾ ਕੇ ਇਹਨਾਂ ਕਮਿਸ਼ਨ ਬਣਾਇਆ ਹੈ ਆਈ ਵਿਲ ਸੀ ਟੂ ਇਟ ਕਿ ਐਵਰੀ ਜਸਟਿਸ ਐਂਡ ਐਵਰੀ ਹੈਲਪ ਐਂਡ ਐਵਰੀ ਥਿੰਗ ਵਿਲ ਬੀ ਇਨ ਅ ਪਲੈਟਫਾਰਮ ਜਿੱਥੇ ਆਪਾਂ ਨੂੰ ਸੱਚਾਈ ਦੀ ਰਾਹ ਕਹਿੰਦੇ ਆ ਬੱਚਿਆਂ ਵਾਸਤੇ ਕ੍ਰਿਕਟਰਜ਼ ਵਾਸਤੇ ਬਹੁਤ ਅੱਛੀ ਗੱਲ ਹੈ ਮੈਂ ਤਾਂ ਫਸਟ ਟਾਈਮ ਇਨਵੋਲ ਹੋਇਆ ਹਾਂ ਥੈਂਕ ਯੂ ਸੋ ਮੱਚ ਪੀਐਸਵੀਰ ਸਾਰੇ ਤੁਸੀਂ ਮੈਨੂੰ ਐਡੇ ਯੋਗ ਸਮਝਿਆ ਐਂ ਮੈਨੂੰ ਐਡਾ ਵੱਡਾ ਅਹੁਦਾ ਦਿੱਤਾ ਬਟ ਦੈਨ ਉਹਨਾਂ ਨੂੰ ਪਤਾ ਹੈ ਕਿ ਜਿਸ ਬੰਦੇ ਨਾਲ ਅਸੀਂ ਬੈਠੇ ਆਂ ਤੁਰ ਰਹੇ ਆਂ ਜਿਸ ਬੰਦੇ ਦੇ ਨਾਲ ਅਸੀਂ ਸਾਝ ਪਾਈ ਹੈ ਉਹਨੂੰ ਐਡੀ ਵੱਡੀ ਚੀਜ਼ ਦਿੱਤੀ ਹੈ ਤਾਂ ਮੈਨੂੰ ਉਹਨਾਂ ਨੂੰ ਵੀ ਪਤਾ ਹੋਊਗਾ ਕਿ ਮੈਂ ਕੀ ਚੀਜ਼ ਸੋ ਮੈਂ ਉਹ ਬੰਦਾ ਜਿਹੜਾ ਸਰਬਵਸਤ ਕਰਨ ਨੂੰ ਤਿਆਰ ਆ ਮੈਨੂੰ ਉਮੀਦ ਹੈ ਕਿ ਅਰਬਾ ਖਰਬਾ ਰਪਈਆ ਇਕੱਠਾ ਹੋਵੇ ਸਾਰਾ ਅਸੀਂ ਪੰਜਾਬ ਤੇ ਲਾਈਏ ਪਲੇਅਰਸ ਤੇ ਲਾਈਏ ਗਰੀਬਾਂ ਤੇ ਲਾਈਏ ਹਾਂਜੀ ਕ੍ਰਿਕਟਰਸ ਤੇ ਲਾਈਏ ਔਰ ਅੱਛੇ ਇਨਫਰਾਸਟ੍ਰਕਚਰ ਤੇ ਲਾਈਏ ਵਾਈ ਓਨਲੀ ਪੀਸੀਏ ਵਾਈ ਨਾਟ ਦਿਸ ਬਿਕਮਸ ਐਵਰੀ ਆਰਗੇਨਾਈਜੇਸ਼ਨ ਨੂੰ ਬਹੁਤ ਵੱਡਾ ਹੋਣਾ ਚਾਹੀਦਾ ਔਰ ਆਪਣੇ ਆਪਣੇ ਹਿਸਾਬ ਨਾਲ ਉਹਨਾਂ ਨੂੰ ਗਰੀਬਾਂ ਨੂੰ ਬੱਚਿਆਂ ਨੂੰ ਜਿਹੜੇ ਸਵਾਲ ਤੁਸੀਂ ਕੀਤੇ ਸੀ ਉਸ ਸਵਾਲ ਦਾ ਜਵਾਬ ਇਹ ਹੈ ਕਿ ਟਰਾਂਸਪੈਰੈਂਸੀ ਬਹੁਤ ਜ਼ਰੂਰੀ ਹੈ ਸਭ ਕੁਝ ਤੁਹਾਡੇ ਸਾਹਮਣੇ ਹੋਊਗਾ ਸਰ ਸਰਦਾਰ ਜੀ ਜਿਹੜੀ ਆਈਏ ਦੂਜੀ ਦਸਾਂਤੀ ਸਰਦਾਰ ਜੀ ਨਹੀਂ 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 not the question ਵੀ ਆਰ ਟਾਕਿੰਗ ਸਪੋਰਟਸ ਥੈਂਕ ਯੂ ਸੌਰੀ ਮੈਮ ਠੀਕ ਥੈਂਕ ਯੂ ਥੈਂਕ ਯੂ ਰੋਲ ਹੈ ਜੀ ਰੋਲ ਬਿਲਕੁਲ ਦੇਖਣਾ ਜੀ ਉਮੇਸ਼ ਜੀ ਤੁਸੀਂ ਜਿਹੜਾ ਸਵਾਲ ਕੀਤਾ ਉਹ ਬੜਾ ਗਜਬ ਦਾ ਹੈ ਤੇ ਮੈਂ ਕੋ ਗੱਲ ਕਰੂੰਗਾ ਵੀ ਜਿਨ੍ਹਾਂ ਨੇ ਮੈਨੂੰ ਇਸ ਕੁਰਸੀ ਤੇ ਬਿਠਾਇਆ ਹੈ ਤੇ ਐਡਾ ਵੱਡਾ ਅਹੁਦਾ ਦਿੱਤਾ ਪਹਿਲਾਂ ਤੁਹਾਨੂੰ ਦਾ ਬਹੁਤ ਬਹੁਤ ਧੰਨਵਾਦ ਇਹ ਉਹਨਾਂ ਨੂੰ ਪਤਾ ਹੀ ਹੈ ਕਿ ਜਿਸ ਬੰਦੇ ਨੂੰ ਅਸੀਂ ਬੁਲਾਇਆ ਹੈ ਪਹਿਲਾਂ ਵੀ ਗੱਲ ਹੋਈ ਸੀ ਮੈਂ ਕਿਹਾ ਜੀ ਬੁਲਾ ਤਾਂ ਲੋ ਪਰ ਗੱਲ ਇਹ ਹੈ ਵੀ ਮੇਰੀਆਂ ਕਈ ਗੱਲਾਂ ਤੁਹਾਨੂੰ ਮਾੜੀਆਂ ਜਿਹੀਆਂ ਲੱਗਣੀਆਂ ਤਾਂ ਮੈਨੂੰ ਹੁਣੇ ਕੱਢ ਦਿਓ ਪਰ ਆਈ ਵਿਲ ਮੇਕ ਸ਼ੋਰ ਕਿ ਜਿਸ ਕੁਰਸੀ ਤੇ ਮੈਨੂੰ ਬਿਠਾ ਕੇ ਇਹਨਾਂ ਕਮਿਸ਼ਨ ਬਣਾਇਆ ਹੈ ਆਈ ਵਿਲ ਸੀ ਟੂ ਇਟ ਕਿ ਐਵਰੀ ਜਸਟਿਸ ਐਂਡ ਐਵਰੀ ਹੈਲਪ ਐਂਡ एवरीथिंग विल बी ਇਹਨਾਂ ਪਲੇਟਫਾਰਮ ਜਿੱਥੇ ਆਪਾਂ ਨੂੰ ਸੱਚਾਈ ਦੀ ਰਾਹ ਕਹਿੰਦੇ ਆ ਬੱਚਿਆਂ ਵਾਸਤੇ ਕ੍ਰਿਕਟਰਜ਼ ਵਾਸਤੇ ਬਹੁਤ ਅੱਛੀ ਗੱਲ ਹੈ ਮੈਂ ਤਾਂ ਫਸਟ ਟਾਈਮ ਇਨਵੋਲ ਹੋਇਆ ਆ ਥੈਂਕ ਯੂ ਸੋ ਮੱਚ ਪੀਐਸਬੀਰ ਸਾਰੇ ਤੁਸੀਂ ਮੈਨੂੰ ਐਡੇ ਯੋਗ ਸਮਝਿਆ ਨੇ ਮੈਨੂੰ ਐਡਾ ਵੱਡਾ ਅਹੁਦਾ ਦਿੱਤਾ ਬਟ ਥੈਨ ਉਹਨਾਂ ਨੂੰ ਪਤਾ ਹੈ ਕਿ ਜਿਸ ਬੰਦੇ ਨਾਲ ਅਸੀਂ ਬੈਠੇ ਆ ਤੁਰ ਰਹੇ ਆ ਜਿਸ ਬੰਦੇ ਦੇ ਨਾਲ ਅਸੀਂ ਸਾਂਝ ਪਾਈ ਹੈ ਉਹਨੂੰ ਐਡੀ ਵੱਡੀ ਚੀਜ਼ ਦਿੱਤੀ ਹੈ ਤਾਂ ਮੈਨੂੰ ਉਹਨਾਂ ਨੂੰ ਵੀ ਪਤਾ ਹੋਊਗਾ ਕਿ ਮੈਂ ਕੀ ਚੀਜ਼ ਸੋ ਮੈਂ ਉਹ ਬੰਦਾ ਜਿਹੜਾ ਸਰਬਵਸਤ ਕਰਨ ਨੂੰ ਤਿਆਰ ਆ ਮੈਨੂੰ ਉਮੀਦ ਹੈ ਕਿ ਅਰਬਾਂ ਖਰਬਾਂ ਰੁਪਈਆ ਇਕੱਠਾ ਹੋਵੇ ਸਾਰਾ ਅਸੀਂ ਪੰਜਾਬ ਤੇ ਲਾਈਏ ਪਲੇਅਰਸ ਤੇ ਲਾਈਏ ਗਰੀਬਾਂ ਤੇ ਲਾਈਏ ਹਾਂਜੀ ਕ੍ਰਿਕਟਰਸ ਤੇ ਲਾਈਏ ਔਰ ਅੱਛੇ ਇਨਫਰਾਸਟ੍ਰਕਚਰ ਤੇ ਲਾਈਏ ਵਾਈ ਓਨਲੀ ਪੀਸੀਏ ਵਾਈ ਨਾਟ ਦਿਸ ਬਿਕਮਸ ਐਵਰੀ ਆਰਗੇਨਾਈਜੇਸ਼ਨ ਨੂੰ ਬਹੁਤ ਵੱਡਾ ਹੋਣਾ ਚਾਹੀਦਾ ਔਰ ਆਪਣੇ ਆਪਣੇ ਹਿਸਾਬ ਨਾਲ ਉਹਨਾਂ ਨੂੰ ਗਰੀਬਾਂ ਨੂੰ ਬੱਚਿਆਂ ਨੂੰ ਜਿਹੜੇ ਸਵਾਲ ਤੁਸੀਂ ਕੀਤੇ ਸੀ ਉਹ ਸਵਾਲ ਦਾ ਜਵਾਬ ਇਹ ਹੈ ਕਿ ਟਰਾਂਸਪੈਰੈਂਸੀ ਬਹੁਤ ਜ਼ਰੂਰੀ ਹੈ ਸਭ ਕੁਝ ਤੁਹਾਡੇ ਸਾਹਮਣੇ ਹੋਵੇ No, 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 this is not the question. We are talking sports. Thank you. Sorry, ma'am. Yeah. Thank you. Thank you.